ਓਵਨ ਹੈ, ਇਹ ਨਾਨ ਤਿਆਰ ਕਰਦੇ ਇੱਥੇ। ਪਰ ਇਹ ਜਿਹੜਾ ਓਵਨ ਦੇ ਵਿੱਚ ਨਾਨ ਤਿਆਰ ਕਰਦੇ ਆ, ਬਹੁਤ ਵਧੀਆ ਨਾਨ ਬਣਦੇ ਇੱਥੋਂ। ਪਰ ਵਿਦੇਸ਼ਾਂ ਦੇ ਵਿੱਚ ਵੀ ਵੀਰ ਨੇ ਕੰਮ ਕੀਤਾ, ਉੱਥੋਂ ਆਣ ਕੇ ਫਿਰ ਇੱਥੇ ਅੰਮ੍ਰਿਤਸਰ ਕੰਮ ਸਿੱਖਿਆ, ਉੱਥੋਂ ਆਣ ਕੇ ਫਿਰ ਇਹਨਾਂ ਨੇ ਓਵਨ 'ਚ ਆਣ ਕੇ ਨਾਨ ਲਾਉਣੇ, ਜਿਸ ਤਰ੍ਹਾਂ ਦੇਸੀ ਪੀਜ਼ਾ ਆਪਾਂ ਕਹਿ ਸਕਦੇ ਹਾਂ, ਦੇਸੀ ਪੀਜ਼ਾ ਜਿਹੜਾ ਇਹਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ। ਆਪਾਂ ਗੱਲ ਵੀ ਕਰਦੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਹਰਮਨਜੀਤ ਸਿੰਘ।
ਸਰ, ਮਾੜਾ ਜਿਹਾ ਓਵਨ ਬਾਰੇ ਦੱਸ ਦਿਓ, ਆਪਣੇ ਬਾਰੇ ਦੱਸ ਦਿਓ।
ਹਾਂਜੀ ਸਰ, ਮੈਂ ਇਹ ਕੰਸੈਪਟ ਸ਼ੁਰੂ ਕੀਤਾ ਜੇ ਆਪਣਾ ਓਵਨ ਵਾਲਾ ਕੁਲਚਿਆਂ ਦਾ। ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਂਦੇ ਹਾਂ ਹੈ ਨਾ, ਪਰ ਆਪਾਂ ਇਹਦੀ ਟਕਨੀਕ ਸਿੱਖੀ ਸੀ ਅੰਮ੍ਰਿਤਸਰ ਕੋਲ, ਵੀਡੀਓ ਦੇਖ ਕੇ ਮੈਂ ਭਾਜੀ ਹੁਣੇ ਕੋਲ ਗਿਆ ਹਾਂ ਅਤੇ ਉਹ ਤੋਂ ਟਕਨੀਕ ਸਿੱਖ ਕੇ ਹੁਣ ਪ੍ਰੋਪਰ ਆਪਣਾ ਕੰਮ ਸਟਾਰਟ ਕੀਤਾ ਜਿੱਥੇ ਬਟਾਲੇ ਦੇ ਅੰਦਰ ਪਹਿਲਾ ਕੰਮ ਜੇ ਆਪਣਾ।
ਕਿੱਥੇ ਕਿੱਥੇ ਕੰਮ ਕੀਤਾ ਤੁਸੀਂ ਆਪਣਾ?
ਅਤੇ ਆਪਾਂ ਭਾਜੀ ਪਹਿਲਾਂ ਵਿਦੇਸ਼ਾਂ 'ਚ ਕੰਮ ਕਰ ਚੁੱਕੇ, ਤੁਹਾਨੂੰ ਦੱਸਿਆ ਸੀ ਵੀ ਪਹਿਲੇ ਵੀ ਇੰਟਰਵਿਊ ਹੋਏ ਆ ਸੀ, ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਵੀ ਵੱਖ ਵੱਖ ਜਗ੍ਹਾ 'ਤੇ ਕੰਮ ਕਰਦੇ ਰਹੇ ਵਿਦੇਸ਼ਾਂ ਦੇ ਵਿੱਚ।
ਫਿਰ ਇੱਥੇ ਆਣ ਕੇ ਫਿਰ ਕਿੱਦਾਂ, ਵਿਦੇਸ਼ਾਂ 'ਚ ਕੋਈ ਜਾ ਕੇ ਵਾਪਸ ਨਹੀਂ ਆਉਂਦਾ, ਤੁਸੀਂ ਵਾਪਸ ਆ ਗਏ?
ਇਹ ਸਰ ਜੀ ਉਹੀ ਗੱਲ ਜੜ੍ਹਾਂ ਦੇ ਨਾਲ ਜੁੜਨ ਵਾਲੀ ਆ ਗਈ ਵੀ ਜਦੋਂ ਬੰਦਾ ਸਾਰੇ ਚੀਜ਼ਾਂ ਘਰ ਆਉਂਦਾ ਨਾ, ਐਂਡ 'ਤੇ ਆਣ ਕੇ ਫਿਰ ਘਰ ਨੂੰ ਹੀ ਲੋਚਦਾ। ਅਤੇ ਮੈਂ ਵੀ ਸ਼ੁਰੂਆਤ ਕੀਤੀ ਵੀ ਕਿੱਥੋਂ ਜਿੱਥੇ ਗਏ ਆਪਾਂ ਉੱਥੋਂ ਮੁੜ ਕੇ ਆਣ ਕੇ ਫਿਰ ਘਰ ਤੋਂ ਹੀ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਕੀਤੀ ਜਾਏ।
ਕੀ ਖਾਸੀਅਤ ਹੁੰਦੀ ਹੈ ਇਹਦੇ ਵਿੱਚ ਜਿਹੜੀ?
ਇਹਦੀ ਭਾਜੀ ਕ੍ਰਿਸਪੀ ਪੂਰਾ ਜਿੱਦਾਂ ਨਾ, ਇਹ ਅੱਜ ਦਾ ਤੰਦੂਰ ਆ, ਟੈਕਨੀਕਲ ਤੰਦੂਰ। ਹਾਂਜੀ, ਇਹਦਾ ਟੈਂਪਰੇਚਰ ਇਹਦੇ ਥੱਲਿਓਂ ਤੋਂ ਉੱਤੋਂ ਇੱਕੋ ਤਰ੍ਹਾਂ ਦਾ ਜਿਹੋ ਜਿਹਾ ਆਪਾਂ ਸੈੱਟ ਕਰ ਦਿੰਦੇ, ਇਸ ਕਰਕੇ ਜਿਹੜਾ ਆਪਣਾ ਕੁਲਚਾ ਪੂਰਾ ਖਸਤਾ ਅਤੇ ਕਰਾਰਾ ਜਿਹਨੂੰ ਕਹਿ ਦਿੰਦੇ ਆ, ਪੂਰਾ ਬਣਦਾ ਜੇ। ਕੱਲੀ ਕੱਲੀ ਲੇਅਰ ਬਾਏ ਲੇਅਰ ਐਂ ਨੂੰ ਹੱਥ 'ਚ ਫੜੋਗੇ ਤਾਂ ਪੂਰਾ ਭੁਰਦਾ ਜੇ, ਟੁੱਟਦਾ ਜੇ, ਪੈਟੀ ਵਾਂਗੂ ਜਿੱਦਾਂ ਕਹਿ ਦਿੰਦੇ। ਹਾਂਜੀ
ਤੇ ਇਹਦੇ ਜਿਹੜੇ ਮਸਾਲੇ ਮਸੂਲੇ ਇਹਦੇ, ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਆ?
ਜੀ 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 ਮੈਂ ਸਾਰੇ ਕੰਸੈਪਟ ਜਿਹੜੇ ਮਸਾਲੇ ਆ ਆਪਾਂ ਨੂੰ ਨਾ ਅੱਜ ਕੱਲ੍ਹ ਮਾਰਕੀਟ 'ਚ ਰੈਡੀ ਵੀ ਮਿਲ ਜਾਂਦੇ ਨੇ, ਅਤੇ ਰੈਡੀਆਂ ਦੇ ਵਿੱਚ ਇਹ ਆ ਵੀ ਉਹਨਾਂ ਦਾ ਪਤਾ ਨਹੀਂ ਕੀ ਦੇ ਰਿਹਾ ਕੀ ਨਹੀਂ ਦੇ ਰਿਹਾ ਆਪਾਂ ਨੂੰ, ਅਤੇ ਇਸ ਲਈ ਮੈਂ ਸਾਰੇ ਮਸਾਲੇ ਆਪ ਲਿਆ ਕੇ ਪੀਹ ਕੇ ਅਤੇ ਆਪ ਹੀ ਰੈਡੀ ਕਰਦਾ ਜੀ।
ਦੇਖਿਆ ਜਾਏ ਤੇ ਪਰਿਵਾਰ ਸਾਰਾ ਹੀ ਲੱਗਾ ਰਾ ਤੁਹਾਡਾ, ਫਿਰ ਪਰਿਵਾਰ ਦਾ ਸਹਿਯੋਗ।
ਜੀ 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 ਇਹ ਆ ਜੀ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਬੰਦਾ ਜ਼ਿੰਦਗੀ ਵਿੱਚ ਅੱਗੇ ਵੱਧ ਸਕਦਾ ਹੈ। ਅਤੇ ਅੱਜ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਰੇ ਪਾਪਾ ਜੀ ਨੇ, ਇਹ ਮੇਰੀ ਫੈਮਿਲੀ ਆ, ਉਹ ਮੇਰੇ ਮੰਮਾ ਜੀ ਨੇ, ਅਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ ਅਤੇ ਮਾਲਕ ਦੀ ਕਿਰਪਾ ਨਾਲ ਹੋਰ ਵੀ ਅੱਗੇ ਜਿੱਦਾਂ ਵੀ ਹੋਊਗਾ ਉਹ ਮਾਲਕ ਜਿੱਥੇ ਤੱਕ ਲੈ ਕੇ ਜਾਊ ਉੱਥੇ ਤੱਕ ਜਾਵਾਂਗੇ।
ਹੋਰ ਅੱਗੇ ਸੁਖਣਾ ਕੀ ਹੈ ਤੁਹਾਡਾ ਅੱਗੋਂ ਇਸ ਤੋਂ ਇਲਾਵਾ?
ਬਸ ਜੀ ਇੱਥੇ ਰਹਿ ਕੇ ਆਪਣਿਆਂ 'ਚ ਅਤੇ ਆਪਣਿਆਂ ਦੀ ਸੇਵਾ ਕਰਨੀ ਅਤੇ ਆਪਣਾ ਹੀ ਕੰਮ ਕਰਨਾ।
ਬਾਹਰ 'ਚ ਤੇ ਇੱਥੇ 'ਚ ਕੀ ਤਬਦੀਲੀ ਪਾਈ ਗਈ ਰਹੀ?
ਭਾਜੀ ਉੱਥੇ ਜਾ ਕੇ ਵੀ ਆਪਾਂ ਕੰਮ ਕਰਨਾ ਅਤੇ ਕੰਮ ਨੂੰ ਟਾਈਮ ਦਿੰਦੇ ਹਾਂ, ਕਿਉਂ ਨਾ ਇੱਥੇ ਰਹਿ ਕੇ ਕੰਮ ਨੂੰ ਹੀ ਟਾਈਮ ਦੇ ਕੇ ਕੰਮ ਤੋਂ ਹੀ ਸਾਰਾ ਕੁਝ ਕੀਤਾ ਜਾਵੇ।
ਕਹਿੰਦੇ ਕਾਫੀ ਕੰਟਰੀਆਂ 'ਚ ਤੁਸੀਂ ਜਾ ਕੇ ਕੰਮ ਕੀਤਾ ਹੈ।
ਜੀ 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 ਮੈਂ ਭਾਜੀ ਮਲੇਸ਼ੀਆ ਅਤੇ ਏਸ਼ੀਆ ਕੰਟਰੀਆਂ ਦੀ ਜਿੰਨੀਆਂ ਵੀ ਕੰਟਰੀਆਂ ਉੱਥੇ ਕੰਮ ਕਰ ਚੁੱਕਾ ਜੀ, ਇਸੇ ਹੋਟਲ ਲਾਈਨ 'ਚ ਵੀ ਕੰਮ ਕਰਤਾ ਜੀ। ਅਤੇ ਬਾਕੀ ਭਾਜੀ ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਹਾਂ, ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਹਾਂ, ਅਤੇ ਜਿਹਦੇ ਆਪਾਂ ਉਹ ਕਹਿਣਾ ਟਾਈਮ ਕੰਮ ਨੂੰ ਟਾਈਮ ਦਿੰਦੇ ਹਾਂ ਤਾਂ ਕੰਮ ਸਾਨੂੰ ਪੈਸਾ ਦਿੰਦਾ। ਕਿਉਂ ਨਾ ਇੱਥੇ ਕੰਮ ਕੀਤਾ ਜਾਵੇ, ਉਹ ਕੰਮ ਸਾਨੂੰ ਪੈਸਾ ਦਊਗਾ ਅਤੇ ਨਾਲੇ ਪਰਿਵਾਰ ਦੇ ਨਾਲ ਵੀ ਰਵਾਂਗੇ ਜੀ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੇ ਜੇ ਬਾਹਰ ਜਾ ਕੇ ਹੀ ਕੰਮ ਕਰਨਾ ਹੈ ਤੇ ਇਹਦੇ ਨਾਲ ਚੰਗਾ ਵੀ ਮੈਂ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਕੰਮ ਕਰਦਾ ਔਰ ਮੈਨੂੰ ਚੰਗਾ ਫਾਇਦਾ ਵੀ ਇਹਦੇ ਨਾਲ ਮਿਲਦਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।